ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਆ ਗਏ ਹਾਂ ਖੇਤ ਤੇ ਲੇਟ ਤਾਂ ਵੈਸੇ ਕਾਫੀ ਹੋ ਗਏ।
ਅੱਠ ਵਜੇ ਦਾ
ਪਹਿਲਾਂ ਡੈਡੀ ਨਹੀਂ ਆਏ ਘਰੇ ਰੋਟੀ ਖਾਣਾ, ਫੇਰ ਭਾਈ ਮੋਟਰ ਮਾੜੀ ਜੀ ਤਾਂ ਮੋਟਰ ਖਰਾਬ ਹੋ ਗਈ। ਮੋਟਰ ਦੇ ਜਿਹੜੇ ਗ੍ਰਿਪ ਜੇ ਹੁੰਦੇ ਆ ਤੇ ਉਹ ਨੀ ਉਹ ਖਰਾਬ ਉਹ ਖਰਾਬ ਹੋ ਗਏ ਤੇ ਫਿਰ ਉਹ ਲੋਡ ਕਰਨ ਲੱਗ ਗਏ, ਫਿਰ ਚਾਹ ਪਾਣੀ, ਫਿਰ ਜਦੋਂ ਆਏ ਘਰੇ ਫੇਰ ਆਈਆਂ।
ਟੱਟ ਗਿਆ ਕੋਈ।
ਤੇ ਇੱਕ ਅੱਜ ਆਪਣਾ ਹੈਲਪਰ ਆਉਂਦਾ, ਰਮਣੇ ਭੈਣ ਆਉਂਦੀ, ਅਸੀਂ ਆਖਿਆ ਸਾਡੇ ਨਾਲ ਦੋ ਦਿਨ ਲਵਾ ਜਾ, ਨਾਲੇ ਤਾਂ ਤੈਨੂੰ ਸੌਖਾ ਤੇ ਨਾਲੇ ਸਾਨੂੰ ਸੌਖਾ ਹੋ ਜੂ ਹਨਾ, ਸਹਾਰਾ ਲੱਗ ਜੂਗਾ। ਚਲੋ ਘਰੇ ਵੀ ਵਿਹਲੀ ਹੁੰਨੀ ਹੈ ਤੇ ਆਉਂਦੀ ਹੈ ਤੇ ਆ ਜੇ ਤਾਂ ਫਿਰ ਚਾਹ ਚੂ ਪੀ ਕੇ ਲੱਗਦੇ ਆਂਗੇ। ਤੇ ਚਲੋ ਜਿਹੜਾ ਵੀ ਦੋ ਘੰਟੇ ਲੱਗਣਗੇ ਭੈਣ ਤੋਂ ਹਨਾ, ਫਿਰ ਜਾ ਵੜੂਗੀ। ਚੱਲ ਜਵਾਕ ਕੁੜੀਆਂ ਆਉਣਗੀਆਂ, ਰੋਟੀ ਰੂਟੀ ਬਣਾਉਣੀ ਹੁੰਦੀ।
ਕਿੱਥੇ ਬੈਠੀਆਂ ਨਹੀਂ ਭੈਣੇ ਤੁਸੀਂ ਆ ਕੇ ਮਸਾਂ
ਉਹ ਆਉਂਦੀ
ਆਪਾਂ ਇਹ ਵੀ ਸੜਕ ਹੀ ਸੜਕ ਆ ਜਾ ਸਿੱਧੀ,
ਭਾਲਿਆ ਛੱਡ ਕੇ ਚੜ ਕੇ ਮੈਂ ਉੱਥੇ ਸਕੂਟਰੀ ਲਾ, ਮੈਨੂੰ ਕੀ ਪਤਾ ਇੱਥੇ ਬੈਠੀ ਮੈਂ ਤਾਂ
ਉਹ ਤਾਂ ਸੜਕ ਤੋਂ ਐ ਸਿੱਧੀ ਆ ਜਾਂਦੀ।
ਬਲੌਗ ਬਣਾਉਂਦੀ ਆਉਂਦੀ ਹੈ।
ਇੱਧਰ ਆ ਬੈਠੀਆਂ, ਕਿੱਥੇ ਫਸੀਆਂ।
ਆ ਜਾ। ਔਰ ਇੱਥੇ ਛਾਂ ਸੀ, ਉੱਥੇ ਪਹਿਲਾਂ ਉੱਥੇ ਸੀਗੀ ਬਰਕੈਨ ਜਿਹੜੀ ਉਹ ਪੱਟਤੀ।
ਉਹ ਪਰਕੈਣ ਸੀ ਭੈਣੇ ਪੱਟ ਤੀ ਉਹਨਾਂ ਨੇ ਦੇਖ ਜੀ,
ਹੂੰ
ਲਓ ਜੀ, ਆ ਗਏ ਬਲੌਗਰ ਬੰਦੇ।
ਹੁਣ ਉੱਥੇ ਛਾਂ ਹੀ ਨਹੀਂ।
ਪਹੁੰਚ ਗਏ।
ਆ ਜਾ ਆ ਜਾ ਆ ਜਾ, ਚਾਹ ਪੀ ਕੇ ਲੱਗੀ ਹੈ ਫਿਰ।
ਲਓ ਜੀ, ਆ ਬੈਠੀ ਲਖਵੀਰਾ ਮੰਮੀ ਤੇ ਪਾਓ ਭਾਈ ਚਾਹ, ਹੱਡ ਜੇ ਜੋੜ ਗਏ।
ਹੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਲਓ ਭਾਈ ਪੀ ਲਈਏ ਚਾਹ।
ਮੈਂ ਤਾਂ ਆਦੀਆਂ ਬਾਹਾਂ ਵੀ ਨਾਲ ਲਿਆਈ ਆ ਸੀ, ਚੜਾਉਂਗੀ ਮੈਂ ਕਿਹਾ, ਨਾਲੇ ਲਈ ਹੈੱਡਫੋਨ
ਹੂੰ ਜੇ ਜਲੇਬੀਆਂ ਖਾਏਂਗੇ?
ਦੇ ਦੇ ਜਲੇਬੀਆਂ। ਜਲੇਬੀਆਂ ਨੂੰ ਮਿੱਠਾ ਖਾ ਕੇ ਖੇਤ ਨਰਮਾ ਚੁੱਕੋ।
ਹੋਰ ਮਿੱਠੇ ਤੋਂ ਸ਼ੁਰੂਆਤ।
ਬਾਲੇ ਮੋਟੇ
ਆ ਲੈ,
ਕੌਣ ਲੈ ਕੇ ਆਏ ਸੀਗੇ?
ਬਾਲੇ ਮੋਟੇ ਫੁੱਟਾ
ਕੱਲ ਲੈ ਕੇ ਆਏ ਸੀ, ਝੋਨਾ ਵੇਚਿਆ ਸੀ ਬਾਬਿਆਂ ਦੇ ਵਾਸਤੇ।
ਜੂਠੀਆਂ ਤਾਂ ਨਹੀਂ ਕਰਾਂ ਹਨਾ। ਲਓ ਸਾਰੇ ਜਣੇ ਭੈਣ ਭਰਾ ਜਲੇਬੀਆਂ ਖਾ ਲਓ।
ਨਾ ਨਾ ਖਾ ਲਾ। ਲਓ ਜੀ, ਜਲੇਬੀਆਂ ਖਾ ਰਹੇ, ਇੱਧਰ ਮੰਮੀ ਚਾਹ ਪਾ ਰਹੇ ਆ ਤੇ ਬਸ ਲੱਗਦੇ ਆ ਫਿਰ ਦਸ ਮਿੰਟਾਂ 'ਚ ਪੀ ਕੇ ਚਾਹ ਦਵਾ ਦਵ ਚੱਲੀਏ।
ਆਹ ਕਹਿ ਰਹੇ ਚੁਗਣੇ
ਮੰਮੀ ਮੈਨੂੰ ਕਿਹੜਾ ਪਾਈ ਨਾ, ਮੈਂ ਪਾਣੀ ਪੀ ਲਾਂ। ਹੈਂ ਹਾਂ, ਹਾਈ ਚੁਗਣਾ ਬਾਹਲਾ ਬੁਰਾ ਹਾਲ ਹੈ।
ਉਹ ਕਹਿ ਰਹੇ
ਹੂੰ ਦਾਜ ਮਾਰ ਹਨਾ, ਵੱਢੀ ਨਹੀਂ ਕਿਸੇ ਨੇ।
ਕੜ ਬਾਈ ਨੂੰ ਕੌਣ ਵੱਢ
ਬਾਜਰਾ ਸੀ ਬਾਜਰਾ।
ਅੱਛਾ,
ਮੰਮੀ ਦੇਈ ਮੈਨੂੰ ਪਾਟੀ, ਮੈਂ ਫੇਰ ਪਾ ਲੂੰਗੀ ਚਾਹ।
ਪਹਿਲਾਂ ਰਿਚਾਰਜ ਕਰਾਇਆ, ਫੋਨ 'ਚ ਮੁੱਕ ਗਿਆ।
ਅੱਛਾ ਲਓ ਜੀ, ਸਾਰੇ ਭੈਣ ਭਰਾ ਜਲੇ ਉਹ ਡੋਲਤੀ,
ਹਾਏ
ਮੰਮੀ ਇੰਨੀ ਚਾਹ, ਮੰਮੀ ਨੇ ਮੈਨੂੰ ਮਾਰਨਾ ਤੂੰ ਚਾਹ ਪਿਆ ਕੇ ਅੱਜ, ਇੰਨੀ ਨਾ ਪਿਆ ਭੈਣ ਬਣ ਕੇ।
ਫੇਰ ਜਦੋਂ ਬਾਈ ਮਾੜਾ ਜਿਹਾ ਪਾਣੀ ਕਿਹੜੇ ਦੀ ਇਹ ਵਧੀਆ ਨਵੀਂ
ਪਤਾ ਨਹੀਂ ਕਿਹੜੇ ਦੀ ਹੈ। ਹੂੰ ਧੁੱਪੇ ਲਾ ਦੇ।
ਸੁੱਕ ਜੂਗੀ ਜਦੋਂ ਨੂੰ ਆਊਗਾ, ਉਦੋਂ ਤਾਂ ਬੰਦੇ ਸੁੱਕ ਹੀ ਜਾਂਦੇ ਆ।
ਧੁੱਪੇ ਲਾ ਦੋ,
ਬਸ ਲੋੜ ਹੀ ਨਹੀਂ, ਮਾੜਾ ਮੋਟਾ ਠੰਡਾ ਹੋ ਜੂ,
ਲਓ ਜੀ, ਜਲੇਬੀਆਂ ਖਾ ਲਓ ਸਾਰੇ ਭੈਣ ਭਰਾ।
ਮਾੜਾ ਮੋਟਾ ਠੰਡਾ ਹੋ ਜੂਗਾ। ਹਾਂ
ਬਾਹਲੀਆਂ ਸਵਾਦ ਸੀ ਰਮਣੇ ਕੱਲ ਤਾਂ, ਗਰਮ ਗਰਮ ਗਰਮ।
ਗਰਮ ਹੋਣੀ ਆ।
ਹੂੰ
ਖਾ ਤਾਂ ਲਈਆਂ ਭੈਣੇ ਤੇ ਫਿਰ ਹੋਰ ਹੀ ਘੇਰ ਜੀ ਚੜੇ ਹੱਥ ਨੇ।
ਸਵਾਦ ਲੱਗੀਆਂ ਤੇ ਖਾ ਕੇ ਤੇ ਮੁੜ ਕੇ ਘੇਰ ਜੀ ਚੜੇ ਬੱਲੀ।
ਮਿੱਠਾ ਖਾ ਕੇ ਅਸੀਂ ਤਾਂ ਸੇਵੀਆਂ ਬਣਾ ਲਈਆਂ ਸੀ ਕੱਲ,
ਹੂੰ ਹੋਰ ਕੀ ਆ ਹਨਾ।
ਹੂੰ
ਵਧੀਆ ਲੱਗਦਾ। ਨਰਮਾ ਆਪਾਂ ਇੰਨਾ ਚੁੱਕ ਲਿਆ ਤੇ ਟਾਈਮ ਦੋ ਵੱਜ ਗਏ।
ਘਰੇ ਜਾਂਦੇ ਆ ਜੀ, ਚਾਹ ਕਰਦੇ ਆ ਘਰੇ ਜਾ ਕੇ। ਤੇ ਭੈਣ ਆਪਣੀ ਚੱਲੀ ਹੁਣ ਦੋ ਵਜੇ ਤੱਕ ਡਿਊਟੀ ਲਵਾ ਗਈ।
ਹੋਰ ਦੋ ਵਜੇ ਤਾਈਂ ਮੈਂ ਲਵਾਤਾ ਟਾਈਮ ਹਨਾ, ਜਿੰਨਾ ਕੁ ਲੱਗਿਆ। ਹੁਣ ਕੁੜੀਆਂ ਆ ਗਈਆਂ, ਰੋਟੀ ਰੋਟੀ ਬਣਾਉਣੀ ਹੈ ਜਾ ਕੇ।
ਚੱਲ ਇੰਨਾ ਨਿਬੜ ਗਿਆ।
ਕੱਲ ਨੂੰ ਆਏ ਆ ਜੀ, ਹੁਣ ਮੰਮੀ ਨੇ ਵੀ ਭੋਗ ਤੇ ਜਾਣਾ ਤੇ ਡੈਡੀ ਤੇ ਰਮਨ ਹੋਰ ਇਹ ਵੀ ਜੀਂਦ ਜਾਣਗੇ ਤੇ ਘਰੇ ਵੀ ਨਹੀਂ ਕੋਈ ਹੋਣਾ ਫਿਰ।
ਹੂੰ
ਤੇ ਪਰਸੋਂ ਲੱਗਾਂਗੇ ਹੁਣ, ਪਰਸੋਂ ਚੌਥੇ ਚ ਆਹ ਨਿਬੜ ਜਾਣਗੇ
ਹੁਣ ਪਰਸੋਂ ਲੱਗਿਆ ਜਾਊਗਾ।
ਕਿੱਥੇ ਕਿੱਥੇ ਚਾਦਰਾਂ
ਦੋ ਕਿਆਰੇ। ਉਹ ਤਾਂ ਬਾਹਲੀ ਛੇਤੀ ਨਿਬੜੂ, ਇਸੇ ਦਾ ਹੀ ਆਪਾਂ ਨੂੰ ਡਿੱਕਾ ਹੈ।
ਲੈ ਇਹਨੂੰ ਗੰਢ ਗੰਢ ਦੇ ਦੇ।
ਹੂੰ ਇੰਨਾ ਕੁ ਨਰਮਾ ਚੁੱਕ ਲਿਆ ਸੀ ਤਿੰਨਾਂ ਜਣੀਆਂ ਨੇ।
ਹੋਰ ਇਹਨੂੰ ਬੰਨ ਦੀ ਹੁਣ ਦਿਖਾਣਾ ਹੀ ਬਾਹਲਾ ਨਰਮਾ ਘੱਟ ਹੈ।
ਘਰੇ ਵੇਖੀਏ ਚੜ੍ਹ ਦਗਾ ਮੁੱਖ ਦਾ ਘਰ।
ਸਹੀ ਗੱਲ ਹੈ। ਮੈਂ ਲੈ ਜਾਣੀ ਮੁਸਕ ਦਾ ਘਰ ਆ ਸਾਡੇ ਘਰੇ।
ਹੁਣ ਜਿਹੜਾ ਆਉਂਦਾ ਉਹਨੂੰ ਕੌਣ ਸੰਭਾਲੂਗਾ ਹਨਾ?
ਮੰਮੀ ਅਸੀਂ
ਐਂ ਕਰ ਤੂੰ ਲੈ ਜਾ, ਇਹ ਸਿਆਲਾਂ ਨੂੰ ਅੱਧ ਦੇ ਦੀ।
ਹਾਂ ਪਰ ਇਹ ਭਾਂਡੇ ਚੋਂ ਅੱਧਾ ਦੇ ਦੂੰ ਨਰਮਾ।
ਹੂੰ ਲੈ ਜਾ ਲੈ ਤੂੰ ਲੈ ਜਾ।
ਲੈ ਵੀਰੇ, ਲੈ ਵੀਰੇ, ਜਾ ਕੇ ਇਹਦੀ ਸੇਠ ਦੀ ਦੁਕਾਨ ਤੇ
ਸਹੀ ਹੈ, ਦੇਣਾ ਲੈਣਾ ਲੈ ਜੂਗਾ ਸਾਰਾ ਸਾਰਾ।
ਇਹ ਆਏ ਉਹਨੇ ਕਿੱਥੇ ਲਈ, ਕਿੱਥੇ ਲਈ, ਕਿੱਥੇ ਲਈ, ਕਿੱਥੇ ਲਈ?
ਆਇਆ ਕੋ ਕਿਤੋਂ ਮੰਮੀ ਨਕਲ ਲਾਈ ਇਹਦੇ ਲਈ ਵੀਰੇ, ਕਿੱਦਾਂ ਅੱਗ ਵਿੱਚ ਗਈ।
ਮੈਨੂੰ ਤਾਂ ਲੈ ਲੈਣਾ, ਮੈਨੂੰ ਤਾਂ
ਆ ਬਾਟੀਆਂ ਆਪਣੀਆਂ ਇੱਥੇ ਪਈਆਂ ਨੇ
ਚੱਕ ਰੱਖ
ਨਹੀਂ ਲੈ, ਮੈਂ ਲੈ ਚੱਲਦੀ ਇੱਕ।
ਕਿ ਲੈ ਚੱਲਦੇ ਸਾਰਾ ਕੁਝ ਹੀ ਲੈ ਜਾ ਤੂੰ, ਤੂੰ ਲੈ ਆ ਵੀ ਲੈ ਜਾ, ਕੈਂਪਰ ਵੀ ਲੈ ਜਾ, ਆ ਲਿਫਾਫੇ ਵੀ ਲੈ ਜਾ, ਜਲੇਬੀ ਵਾਲੇ ਆ ਵੀ ਲੈ ਜਾ, ਲੈ ਆ ਵੀ ਲਿਫਾਫੇ।
ਹੱਦ ਹੋਈ ਪਈ ਆ ਤੇਰੇ ਵਾਲੀ। ਚਟਨੀ ਘਰੇ ਜਾ ਕੇ ਕੱਟ ਲਈ। ਚੋਈ ਕੋ ਆ ਦੇ।
ਨਹੀਂ ਨਹੀਂ, ਤੁਸੀਂ ਰੋਟੀਆਂ ਚੋਪੜਦੇ ਜਲੇਬਾਂ ਵਾਲੇ ਲਿਫਾਫੇ ਨਾਲ।
ਨਹੀਂ ਸਾਰਾ
ਲੈ ਜਾ ਓਏ, ਲੈ ਚੱਕ ਕੇ ਇਹ ਕੀੜੀਆਂ ਵੀ ਇਹਦੇ ਤੇ ਲੈ।
ਤੂੰ ਹੀ ਆ ਦੀ।
ਲੈ ਓਏ, ਰੋਟੀਆਂ ਚੋਪੜਦੀ ਆ, ਫੜ ਲਾ,
ਨਾ ਮੈਂ ਨਾ ਮੈਂ ਤੂੰ ਲੈ ਜਾ,
ਫੜ ਲਾ ਯਾਰ ਰੋਟੀਆਂ, ਚਾਰ ਰੋਟੀਆਂ ਚੋਪੜ ਗਈਆਂ।
ਤੂੰ ਲੈ ਕੇ ਜਾ, ਤੂੰ ਹੀ ਕਰਦੀ ਐ। ਮੈਂ ਆ ਵੀ ਲੈ ਜਾ, ਮੈਂ ਆ ਵੀ ਲੈ ਜਾ, ਸਾਰਾ ਕੁਝ ਅੱਧੋ ਅੱਧ।
ਚੌੜ ਕਰਦੀ ਆ ਮੈਂ।
ਚੱਲ ਭੈਣੇ ਚੱਲੀਏ, ਚਾਹ ਪੀ ਕੇ ਵਗ ਜਾਂਦੀ।
ਹੋਰ ਮੈਂ ਵੀ ਜਾਨੀ ਐ। ਨਾ ਬਸ ਕਰਦੀ ਆ ਜਾ ਕੇ ਚਾਹ, ਫਿਰ ਰੋਟੀ ਖਾਣੀ ਉਹ ਵਿਚਾਰੀਆਂ।
ਹੂੰ ਹੋਰ
ਆਹ ਬਾਟੀ ਨਾ ਭਰ ਜਾ ਮੰਮੀ, ਇੱਕ ਆਹ ਬਾਟੀ ਪਈ।
ਇਹ ਤਾਂ ਕੋਈ ਨਹੀਂ, ਆਵਾਂਗੀਆਂ।
ਇੱਕ ਰੱਖ ਜਾਂਦੇ ਆ, ਕੌਣ ਆਉਂਦਾ ਇੱਥੇ?
ਨਹੀਂ ਭੈਣੇ, ਲੈ ਜੋ, ਖਾਲ ਤੇ ਪਿਆ ਭਾਂਡੇ।
ਕੋਈ ਨਹੀਂ ਜਾਗਦਾ ਕਿ ਬੱਟ ਕੀ ਕਰਾਉਣਾ ਹੱਥ ਫਿਰਦਾ ਫਿਰ ਮੈਨੂੰ ਕਹਿੰਦੇ ਨਿੰਗਾ ਰੱਖ ਦੂੰਗਾ।
ਅੱਛਾ, ਸਮਝਦਾਰ ਬੰਦੇ ਨੇ ਬਾਟੀ ਚੱਕ ਲਈ।
ਬਾਬੇ ਲੈ ਹੀ ਜਾਵੇ, ਇੱਥੋਂ ਆਉਂਦੇ ਚੱਕ ਲਿਆਵਾਂਗੇ ਫਿਰ। ਹੋਰ ਕੀ,
ਮੈਂ ਤਾਂ ਆਪ ਚੁੰਨੀ ਦੀ ਬੁੱਕਲ ਮਾਰਦੀ ਚਾਦਰੇ।
ਚਾਦਰੇ ਦਾ ਪਿਆ ਰਹਿੰਦੇ, ਮੈਂ ਰਾਹ ਠੀਕ ਆ।
ਨਹੀਂ ਹੁਣ ਇੱਥੇ ਕੌਣ ਆਊਗਾ ਖੇਤ?
ਅਸੀਂ ਆਵਾਂਗੇ ਦੁਬਾਰੇ, ਘੰਟਾ ਲੱਗ ਜਾਵਾਂਗੇ, ਉਹ ਲਾ ਕੇ
ਅਸੀਂ ਆਵਾਂਗੀਆਂ ਦੁਬਾਰੇ, ਉਹ ਲਾ ਕੇ ਜਾਵਾਂ, ਉਹ ਲਾ
ਠੀਕ ਹੈ, ਠੀਕ ਹੈ,
ਜਾਵਾਂਗੇ ਜਿਹੜੀ ਰਹਿ ਗਈ।
ਦੇਂਗੇ।
ਫੇਰ ਠੀਕ ਹੈ।
ਹਾਂ ਹਾਂ
ਚਲੋ ਵਗ ਜਾਓ ਭਾਈ, ਮੈਂ ਵੀ ਜਾਵਾਂ।
ਚੰਗਾ ਬਾਏ।
Bye bye.
ਲਓ ਜੀ, ਖੇਤੋਂ ਆਪਾਂ ਆ ਗਏ ਸੀਗੇ ਤੇ ਚਾਰ ਵਜੇ ਤੱਕ ਲਾਏ ਡਿਊਟੀ ਆਪਾਂ ਆਪਦੀ। ਤੇ ਜਸ਼ਨ ਦੇ ਡੈਡੀ ਕੱਲ ਸੇਬ ਲੈ ਕੇ ਆਏ ਸੀ, ਸੀ ਤਾਂ ਸਸਤੀ ਲੈ ਕੇ ਆਏ, ਸੌ ਰੁਪਈਆਂ ਦੇ
ਚਾਰ ਕਿਲੋ।
ਹੂੰ ਢਾਈ ਢਾਈ ਕਿਲੋ। ਤੇ ਕੁਛ ਖਾ ਲਏ ਸੀ ਜੀ ਸਵੇਰੇ ਖਾ ਲਏ, ਕੁਛ ਕੱਲ ਖਾ ਲਏ ਸੀ। ਮੰਮੀ
ਬੀਬੀ।
ਬੀਬੀ।
ਸੌਂ ਗਈ ਹੋਊ।
ਲਓ ਜੀ, ਖਾ ਕੇ ਸੇਬ ਫਿਰ ਲੱਗਦੇ ਆ ਕੰਮ ਧੰਦੇ ਕਰਦੇ ਆ ਸਟਾਰਟ। ਹੋਰ ਚੀਰਾਂ ਕੀ ਤਾਂ ਥੋੜਾ ਹਨਾ।
ਹਰਾ ਜਿਹਾ ਚੀਰ ਲਾ ਮੰਮੀ।
ਹੈ ਹੀ ਨਹੀਂ ਹਰਾ।
ਹੈਗਾ।
ਆ ਉਰਲਾ।
ਹਾਂ।
ਧੋ ਕੇ ਲਿਆਉਣੀ ਆ, ਮੈਂ ਤਾਂ ਮੈਂ ਧੋ ਕੇ ਲਈ ਸੀ।
ਅਰੇ ਵਾਹ।
ਬੀਬੀ।
ਆ ਹਰਾ।
ਆਇਆ। ਹਰੇ ਜਿਹੇ ਵਾਲੇ ਸਵਾਦ ਹੈ।
ਆ ਜਿਹੜਾ ਹਰਾ ਜਿਹਾ ਜਸ਼ਨ ਖਾ ਲੂਗਾ, ਇਹ ਹਰਾ ਹੀ ਖਾਂਦਾ, ਬਾਹਲੇ ਮਿੱਠੇ ਨਹੀਂ ਖਾਂਦਾ।
ਮਿੱਠਾ ਤਾਂ ਊਂ ਮਿੱਠਾ ਖਾਂਦਾ।
ਆ ਪੋਲੇ ਬਾਹਲੇ ਸਵਾਦ ਆ।
ਆਹ ਬੋਲੀ ਬਾਕੀ ਸਾਰੇ। ਲਓ ਜੀ, ਲੱਗਦੇ ਆ ਕੰਮ ਧੰਦੇ, ਫਿਰ ਬਣਾਉਣੇ। ਉੱਤੇ ਉੱਤੇ ਪਾਵਾਂਗੇ, ਸਾਈਡ ਤੇ ਰੱਖਾਂ?
ਕਿਵੇਂ?
ਉੱਤੇ।
ਤੇ ਮੁੱਕਦੇ।
ਵਾਹ ਵਾਹ।
ਇਹ ਤਾਂ ਬਾਹਲਾ ਖਾਂਦਾ ਨੂੰ।
ਨੂਣ ਘੱਟ ਖਾਇਆ ਕਰ ਪੁੱਤ।
ਮਾੜਾ ਨਾ ਬਈ ਹੈ ਨਾ, ਬਹੁਤ ਬਹੁਤ ਤੇਰਾ।
ਲਓ ਜੀ, ਮੰਮੀ ਆਪਣੇ ਪਾਈ ਜਾਂਦੇ ਮਿਰਚ ਦਾ ਅਚਾਰ। ਡੈਡੀ ਲੈ ਕੇ ਆਏ ਇੰਨੀਆਂ ਕੁ ਮਿਰਚਾਂ ਤੇ ਡੈਡੀ ਨੇ ਮੰਜੇ ਤੇ ਫਾਨਾ ਲਾਤਾ। ਫਾਨਾ ਮੰਮੀ।
ਹੂੰ।
ਲਓ ਜੀ, ਲੱਕੜ ਦਾ ਮੰਜਾ ਆਪਾਂ ਇਹਨੂੰ ਡਾਹੁੰਦੇ ਤਾਂ ਨਹੀਂ ਸੀ ਤੇ ਇਹ ਨਾ ਚੂਹੀਆਂ ਨੇ ਖਰਾਬ ਕਰਤਾ। ਉਦੋਂ ਨਰਮਾ ਧਰਤਾ ਇਸ ਸੁਭਾਅ ਚ ਆਪਾਂ ਮੰਮੀ ਹਨਾ, ਉਦੋਂ ਟੁੱਕਦੇ ਮੰਜੇ।
ਉਦੋਂ ਟੁੱਕੇ ਆ। ਮਾਰਦੇ ਵੀ ਟੁੱਕੇ, ਇਹ ਵੀ ਟੁੱਕੇ ਆ।
ਹੂੰ।
ਸੂਤ ਵਾਲੇ ਵੀ ਖਾਧੇ।
ਹੂੰ। ਲਓ ਜੀ, ਮੰਮੀ ਪਾ ਰਹੇ ਆ ਮਿਰਚ ਦਾ ਅਚਾਰ ਤੇ ਆਪਣਾ ਵੀ ਮਸਾਲਾ ਉਬਲਿਆ। ਆਹ ਮੈਂ ਮਸਾਲਾ ਰਗੜ ਕੇ ਰੱਖ ਲਿਆ, ਲਸਣ ਤੇ ਅਦਰਕ ਤੇ ਇੱਕ ਗੰਢਾ, ਤੇ ਆਪਣਾ ਇੱਧਰ ਪਾਣੀ ਉਬਲਿਆ ਮਸਾਲੇ ਵਾਲਾ ਤੇ ਆਪਾਂ ਧਰਾਂਗੇ ਹਰੀ ਮੂੰਗੀ। ਤੇ ਇੱਧਰ ਆਪਾਂ ਸਮਾਨ ਚੀਰ ਰੱਖਿਆ, ਗੰਢਾ ਤੇ ਹਰੀ ਮਿਰਚ ਤੇ ਦੋ ਟਮਾਟਰ, ਕਿਉਂਕਿ ਊਂ ਤਾਂ ਪਾਉਣ ਨੂੰ ਤਾਂ ਬਸ ਆਹੀ ਪਾ ਸਕਦੇ ਸੀਗੇ ਜੀ, ਪਰ ਜਸ਼ਨ ਨੂੰ ਆ ਖੜਮਾ ਜਿਹਾ ਸਮਾਨ ਬਹੁਤ ਪਸੰਦ ਆ ਹਰੀ ਮੂੰਗੀ ਦੇ ਵਿੱਚ, ਤੇ ਤਾਂ ਕਰਕੇ ਕਹਿੰਦਾ ਮੰਮੀ ਉਹ ਊਂ ਪਾਈ, ਕਹਿੰਦਾ ਉਹ ਤੜਕਾ ਲਾਈ। ਤੇ ਮੈਂ ਕਿਹਾ ਚਲੋ ਆਹ ਆਪਾਂ ਊਂ ਪਹਿਲਾਂ ਪਾ ਭੁੰਨ ਲਾਂਗੇ, ਫਿਰ ਬਾਅਦ ਚ ਇਹਨਾਂ ਨੂੰ ਪਾ ਦਾਂਗੇ, ਤੜਕਾ ਬਾਅਦ ਚ ਲਾ ਦਾਂਗੇ ਬਾਟੀ ਦੇ ਵਿੱਚ। ਤੇ ਚਲੋ ਜੀ, ਲਾ ਦਈਏ ਢੱਕਣ। ਲਓ ਜੀ, ਆਪਾਂ ਲਾਉਣ ਲੱਗੇ ਸ- ਦਾਲ ਨੂੰ ਤੜਕਾ ਛੜਕਾ ਤੇ ਧਾਰਾਂ ਆਪਾਂ ਕੱਢ ਲਏ। ਮੰਮੀ ਇੱਕ ਦੀ ਧਾਰ ਕੱਢੀ ਜਾਂਦੇ ਆ, ਫਿਰ ਡੈਡੀ ਵਗ ਜਾਣਗੇ ਦੁੱਧ ਪਾਉਣ। ਤੇ ਅੱਜ ਤਾਂ ਚਾਰ ਦੀ ਲੋੜ ਹੀ ਨਹੀਂ, ਮਤਲਬ ਕੱਢ ਰੱਖਿਆ ਨਾ, ਕੱਢਣਾ ਉਹ ਕਿੰਨੇ ਟੋਕਰੇ ਕੱਢੇ?
ਕੱਢਣਾ ਪਊ। ਤਿੰਨ ਹੀ ਕੱਢੇ ਆ।
ਹੋਰ ਕੱਢਣੇ ਦੋ?
ਹੂੰ।
ਕੱਢ ਦਿੰਦੇ, ਤੜਕੇ ਕੰਮ ਨਿਬੇੜ ਦਿੰਦੇ, ਅੱਜ ਤਾਂ ਫਿਰ ਘਰ ਹੀ ਸੀਗੇ।
ਊਂ ਹੀ ਕੱਢਿਆ।
ਤੇ ਬਾਕੀ ਜੀ ਕਈ ਭੈਣਾਂ ਦੇ ਕਮੈਂਟ ਆਏ, ਕਹਿੰਦੇ ਨਾਲੇ ਤਾਂ ਤੁਸੀਂ ਕਹਿੰਦੇ ਸੀ ਨਰਮਾ ਹਜੇ ਚੁੱਕਣ ਵਾਲਾ ਪਿਆ ਗਾ, ਤੇ ਵੀ ਇਹ ਛੱਡੀਆਂ ਤੁਸੀਂ ਕਿਵੇਂ ਪੱਟੀਆਂ, ਵੀ ਪੱਟ ਵੀ ਦਿੱਤੀਆਂ। ਇਹ ਛੱਡੀਆਂ ਆਪਾਂ ਜੀ ਕਿਸੇ ਤੋਂ ਪੱਟੀਆਂ ਗਈਆਂ ਆਪਾਂ, ਉਹਨਾਂ ਨੇ ਨਰਮਾ ਨਿਬੇੜਤਾ ਸੀਗਾ ਤੇ ਉਹਨਾਂ ਤੋਂ ਪੱਟੀਆਂ ਇਹ ਛੱਡੀਆਂ। ਆਪਣੀਆਂ ਤਾਂ ਹਜੇ ਆਪਾਂ ਚੁੱਕੀ ਜਾਂਦੇ ਹਾਂ ਨਰਮਾ, ਤੇ ਆਪਣੇ ਤਾਂ ਹਜੇ ਲੱਗੂਗਾ ਟਾਈਮ। ਤੇ ਬਾਕੀ ਜੀ ਸਾਡੇ ਕੰਨੀ ਨਰਮੇ ਅੱਗੇ ਬਹੁਤ ਬਹੁਤ ਘਰਾਂ ਨੇ ਨਿਬੇੜਤੇ, ਕਿਸੇ ਨੇ ਸਰੋਂ ਵਾਸਤੇ ਵਾਹਣ ਵਿਹਲੇ ਕਰ ਲਏ, ਕਿਸੇ ਨੇ ਦੋ ਦੋ ਤਿੰਨ ਤਿੰਨ ਕਿੱਲੇ ਸਾਹਮਣੇ ਵਿਹਲੇ ਕਰ ਲਏ, ਸਭ ਨੇ ਨਰਮਾ ਨਿਬੇੜ ਕੇ ਛੜੀਆਂ ਪੱਟਤੀਆਂ। ਤੇ ਆਪਣਾ ਤਾਂ ਪਿਆ ਜੀ ਹਜੇ ਨਰਮਾ। ਆਪਣਾ ਨਰਮਾ ਦੇਖੋ ਹੁਣ ਦੋ ਤਿੰਨ ਕੱਲ ਨੂੰ ਫੇਰ ਨਹੀਂ ਲੱਗੀਦਾ, ਕਿਉਂਕਿ ਕੱਲ ਨੂੰ ਡੈਡੀ ਨੇ ਤੇ ਰਮਨ ਨੇ ਸਾਰਿਆਂ ਨੇ ਜਾਣਾ ਹੈ ਗੱਗੀ ਦੀ ਮੁਲਾਕਾਤ ਕਰਨ ਜੀਂਦ, ਤੇ ਮੰਮੀ ਨੇ ਜਾਣਾ ਭੋਗ ਤੇ। ਤੁਹਾਨੂੰ ਦੱਸਿਆ ਸੀ ਜਿਹੜੇ ਉੱਥੇ ਜੋਧਪੁਰ ਉੱਥੋਂ ਹੈਗੇ ਮਾਸੀ ਜਿਹੜੀ ਇੱਥੇ ਘੁੱਕੇ ਵਾਲੀ, ਤੇ ਉਹ ਮਾਸੜ ਜੀ ਮੁੱਕੇ ਸੀ, ਉਹਨਾਂ ਦਾ ਭੋਗ ਹੈ ਕੱਲ ਨੂੰ, ਮੰਮੀ ਉੱਧਰ ਜਾਣਗੇ। ਤੇ ਫਿਰ ਹੁਣ ਆਏ ਆ ਜੀ, ਜੇ ਮੈਂ ਮੈਂ ਨਾ ਤਾਂ ਮੈਂ ਇਕੱਲੀ ਚੁੱਕ ਸਕਦੀ ਹਾਂ, ਨਾ ਜਸ਼ਨ ਦੇ ਡੈਡੀ ਚੁੱਕ ਸਕਦੇ, ਇਕੱਲੇ ਬੰਦੇ ਦਾ ਜੀ ਨਹੀਂ ਲੱਗਦਾ। ਆਏ ਹੁਣ ਫਿਰ ਵੀ ਹਨਾ ਹੱਥ ਹੀ ਨਹੀਂ ਤੁਰਦੇ ਇਕੱਲੇ ਬੰਦੇ ਦੇ ਤਾਂ। ਹੁਣ ਕੱਲ ਦਾ ਦਿਨ ਫੇਰ ਛੁੱਟੀ ਵੱਜੂਗੀ, ਪਰਸੋਂ ਤੇ ਚੌਥੇ ਦੋ ਦਿਨ ਲਗਾਤਾਰ ਲਾਵਾਂਗੇ। ਚਲੋ ਇਹ ਤੋਂ ਬਾਅਦ ਤੁਹਾਨੂੰ ਪਤਾ ਦੀਵਾਲੀ ਆ ਜੂਗੀ। ਚਲੋ ਜਿੰਨਾ ਕੁ ਆਦੇ ਹੁੰਦੇ ਜਿੰਨਾ ਕੁ ਨਿਬੜੂਗਾ ਹਨਾ ਉਹ ਵਧੀਆ ਹੀ ਹੈ। ਤੇ ਘਰੇ ਵੀ ਕੀ ਕਰਾਂਗੇ ਹੁਣ ਵਿਹਲੇ ਆ, ਕਿਉਂਕਿ ਸਾਫ ਸਫਾਈ ਵਾਲਾ ਕੰਮ ਆਪਣਾ ਸਾਰਾ ਜਿਹੜਾ ਕਿ ਕੰਪਲੀਟ ਹੈ। ਤੇ ਲਓ ਜੀ ਆਪਾਂ ਉਹਦਾ ਲਾ ਲਈਏ ਤੜਕਾ। ਜਸ਼ਨ ਆਪਣਾ ਆਇਆ ਨੀਗਾ, ਜਸ਼ਨ ਆਪਦੇ ਡੈਡੀ ਨਾਲ ਗਿਆ ਸੀ ਪਿੰਡ ਤੇ ਖੇ ਉੱਥੇ ਹੀ ਰਹਿ ਪਿਆ ਪਿੰਡ ਹੀ। ਜਸ਼ਨ ਨੂੰ ਬਾਹਲਾ ਪਸੰਦ ਹੈ ਜੀ ਟਮਾਟਰ ਹਰੀ ਮਿਰਚ। ਕਹਿੰਦਾ ਮੰਮੀ ਜਦੋਂ ਜਾੜ ਦੀ ਥੱਲੇ ਆਉਂਦੇ ਨਾ ਬਾਹਲੀ ਸਵਾਦ ਲੱਗਦੀ ਦਾਲ, ਤੇ ਤਾਂ ਕਰਕੇ ਫਿਰ ਆਪਾਂ ਵਿੱਚ ਇਹਦੇ ਵਿੱਚ ਵੀ ਗੰਢੇ ਪਾਏ ਆ, ਇਹਦੇ ਵਿੱਚ ਪਾਇਆ ਗੰਢੇ ਤੇ ਲਸਣ ਤੇ ਅਦਰਕ ਆਦਾ, ਤੇ ਇਹਦੇ 'ਚ ਆਪਾਂ ਪਾਏ ਇੱਕ ਦੋ ਗੰਢੇ ਚੀਰੇ ਆ ਤੇ ਹਰੀ ਮਿਰਚ ਤੇ ਦੋ ਟਮਾਟਰ। ਤੇ ਮੁੜ ਕੇ ਇਹ ਸਮਾਨ ਸਾਰਾ ਆਪਾਂ ਪਾ ਦਾਂਗੇ ਦਾਲ ਦੇ ਵਿੱਚ। ਬਸ ਦਾਲ ਹਜੇ ਸਿੱਧੇ ਪਈ ਆ, ਹੁਣ ਤੋਂ ਬਣ ਗਈ। ਮੈਂ ਕਿਹਾ ਚਲੋ ਫਿਰ ਮਾੜਾ ਜਿਹਾ ਪਾਣੀ ਜਿਹਾ ਸੀਗਾ, ਮੈਂ ਕਿਹਾ ਸੁੱਕ ਜਾਣ ਦੋ, ਇੰਨੇ ਆਪਾਂ ਮਸਾਲਾ ਤੜਕਾ ਲਾ ਲਈਏ, ਫਿਰ ਪਾ ਦਾਂਗੇ ਦਾਲ ਦੇ ਵਿੱਚ। ਫਿਰ ਮਗਰ ਦੀ ਮਗਰ ਧਰਦੇ ਹਾਂ ਦੁੱਧ ਗਰਮ। ਤੇ ਉਹ ਆਇਆ ਜੀ ਕੋਈ ਅੱਜ ਥਕਾਵਟ ਜੀ ਨਹੀਂ ਹੋਈ, ਤੇ ਕੁਛ ਤਾਂ ਗੱਲਾਂ ਬਾਤਾਂ ਦੇ ਵਿੱਚ ਵਧੀਆ ਜੀ ਲੱਗ ਗਿਆ, ਕਿਉਂਕਿ ਭੈਣ ਵੀ ਆ ਗਈ ਸੀਗੀ। ਤੇ ਕੁਛ ਇੰਨੀ ਗਰਮੀ ਹੈ ਨਹੀਂ ਸੀ, ਹੁਣ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਮੌਸਮ ਜਿਹੜਾ ਕਿ ਚੇਂਜ ਹੋ ਗਿਆ। ਤੇ ਅੱਜ ਤਾਂ ਕੋਈ ਨਾਲੇ ਮਾੜੀ ਮਾੜੀ ਮੱਠੀ ਮੱਠੀ ਹਵਾ ਜੀ ਚੱਲੀ ਗਈ, ਤੇ ਵਧੀਆ ਸੀਗਾ ਦਿਨ, ਬਹੁਤ ਵਧੀਆ ਸੀਗਾ।
ਲਓ ਜੀ, ਬਸ ਆਪਣੀ ਰਸੋਈ ਦੇ ਵਿੱਚ ਨਾ ਐ ਹੋ ਜਾਂਦਾ ਧੂੰਆਂ ਜਾ। ਹੁਣ ਜਦੋਂ ਵੀ ਇਹਦੇ ਚ ਆਹ ਬਾਰੀ ਜਿਹੜੀ ਆਪਣੀ ਹੈ ਜੀ, ਇਹ ਵੀ ਹੁਣ ਚੇਂਜ ਕਰਾਵਾਂਗੇ ਬਾਰੀ ਆਪਾਂ। ਹੁਣ ਤਾਂ ਜਮਾਂ ਜਿਵੇਂ ਗੱਟਾ ਲਾ ਕੇ ਬੰਦ ਹੀ ਹੋ ਰਹੀ ਹੈ, ਤੇ ਇਹਨੂੰ ਆਪਾਂ ਨਾ ਉਹ ਕਰਾਵਾਂਗੇ, ਜਾਲੀ ਲਵਾ ਦਾਂਗੇ ਮੁੜ ਕੇ ਵਧੀਆ ਨਵੀਂ, ਤੇ ਫਿਰ ਐਂ ਵੀ ਰਸੋਈ ਦੇ ਵਿੱਚ ਨਾ ਸਾਹ ਬੰਦ ਜਿਹਾ ਨਹੀਂ ਹੁੰਦਾ। ਲਓ, ਦਾਲ ਵਾਲਾ ਕੰਮ ਆਪਣਾ ਹੋ ਗਿਆ ਫਤਿਹ। ਸਾਡੇ ਜਸ਼ਨ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ ਦਾਲ।
ਪੰਜਾ ਮਣ ਹੋਇਆ ਰਾਜ ਤੇ ਹਾਈਬ੍ਰਿਡ ਝੋਨਾ।
ਕਿਹਦੇ?
ਝੋਨੇ ਦਾ ਗੰਗਨ ਕੇ ਹਾਈਬ੍ਰਿਡ ਦਾ ਨਹਿਰ ਤੇ।
ਛਪੰਜਾ।
ਹੂੰ।
ਫਿਰ ਫਿਰ ਤਾਂ ਵਧੀਆ ਹੋ ਗਿਆ ਜਿਹੜੀ, ਠੀਕ ਹੀ
ਆਪਣੇ ਜਿੰਨਾ ਹੀ ਹੋਇਆ।
ਵਧੀਆ ਸਾਰਾ
ਠੀਕ ਹੀ ਹੋਇਆ ਫਿਰ ਹਨਾ।
ਆਪਣੇ ਜਿੰਨਾ ਹੀ ਹੋਇਆ।
ਹੂੰ, ਠੀਕ।
ਹਾਈਬ੍ਰਿਡ ਦੀ ਮੈਂ ਤਾਂ ਹੋਣਾ ਸੀ ਉਹ ਅੱਸੀ ਪਚਾਸੀ ਮਣ।
ਇਹਦਾ ਕਿਹੜਾ ਹੋਇਆ? ਪੰਜਾਹ ਤੇ ਛੇ ਛਪੰਜਾ ਵਾਲੀ ਹੋਇਆ ਫਿਰ।
ਆਪਣੇ ਬਾਸਮਤੀ ਹੋਇਆ ਇਹਨਾਂ, ਉਹਨਾਂ ਹਾਈਬ੍ਰਿਡ ਹੋਇਆ।
ਹਾਂ, ਫਿਰ ਉਹ ਵੱਧ ਹੁੰਦਾ ਹਾਈਬ੍ਰਿਡ
ਹੂੰ।
ਉਹ ਤਾਂ ਸੌ ਦਾ ਹੀ ਆਉਂਦਾ।
ਫੇਰ।
ਹੋਇਆ ਛਪੰਜਾ ਨਹੀਂ।
ਚਾਲੀ ਮਣ ਹੋਰ, ਹਾਂ, ਪੰਤਾਲੀ ਮਣ ਹੋਰ ਚਾਹੀਦਾ ਸੀ।
ਤੀਹ ਘੱਟੋ ਘੱਟ ਤੀਹ ਚਾਹੀਦਾ। ਹਾਂ, ਪੱਚੀ।
ਬਾਈ ਝੋਨੇ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ
ਤਗੜਾ ਬਹੁਤ ਸੀ ਉਹਦਾ, ਸਾਰੇ ਆਏ ਸੀ ਅੱਸੀ ਪਚਾਸੀ ਮਣ।
ਰੇਹਾਂ ਸਪਰੇਹਾਂ, ਉਹ ਕੀ ਪਤਾ ਜਿਹੜੀ ਵਿੱਚ ਥੋਥ ਹੋਵੇ।
ਆਪਣਾ ਤਾਂ ਪਾਣੀ ਪਾ
ਇਹ ਜੀ ਬਹੁਤ ਆਪਣਾ।
ਆਪਣੇ
ਪਾਣੀ ਖੜਨਾ ਕਰਕੇ ਹੋਈ ਆਪਣਾ ਖਰਾਬ।
ਘਰ ਵਾਲੇ ਚ ਥੋਥ ਹੈ।
ਨਹੀਂ, ਇੰਨੀ ਹੈ ਨਹੀਂ ਇਹ 'ਚ।
ਚੱਲ ਲੱਗ ਜੂ ਪਤਾ ਕਿੰਨਾ ਕੁ ਹੋਊਗਾ।
ਅਰੇ ਪਤਾ ਨਹੀਂ ਦੁੱਧ।
ਮੈਂ ਲਿਆਉਣੀ ਆ ਹਜੇ ਪਤੀਲੀ ਕਿੱਥੇ ਕਰ, ਦਾਲ ਹੀ ਲਾਈਏ ਹੁਣ। ਲਿਆਉਣੀ ਆ ਪਤੀਲੀ ਚ ਪਾਉਣੀ ਆ ਦੁੱਧ ਫਰਿੱਜ ਚੋਂ ਕੱਢ ਕੇ।
ਉਹ ਬਹੁਤ ਔਖਾ ਹੋਊ,
ਤੇ ਜਿਹੜੀ ਉਹ ਤਾਂ ਬਹੁਤ ਹੋਊਗਾ।
ਮਹੀਨਾ ਕੱਢੂ ਹਜੇ ਉਹ
ਕਿਹੜਾ?
ਮੱਕੀ ਵਾਲਾ।
ਤੇ ਉਹ ਦੂਜਾ
ਉਹ ਤਾਂ ਆਏ ਪਿਆ।
ਇਹਦੇ ਨਾਲ ਹੀ ਆ ਜੂ ਤਾਂ
ਉਹ ਤਾਂ ਵੱਢਣ ਵਾਲਾ ਹੀ ਬਸ ਜੋ ਪਰਲਾ ਕਿੱਲਾ ਹੈ।
ਕਿਹੜਾ?
ਉਹ ਪਰਲਾ। ਲਓ ਜੀ, ਦੁੱਧ ਗਰਮ ਹੋਈ ਜਾਂਦਾ ਆਪਣਾ, ਤੇ ਆਪਾਂ ਕੱਪੜੇ ਲਾ ਲਈਏ। ਕੁਛ ਤਾਂ ਲਾ ਕੇ ਰੱਖ ਦੇ, ਜਿਹੜੇ ਮਾੜੇ ਮੋਟੇ ਜਿਹੇ ਸਲਾਬੇ ਸੀ ਉਹ ਪਏ ਰਹੇ ਇੱਥੇ। ਤੇ ਹੁਣ ਹੱਥ ਨੇ ਸਾਰਾ ਕੰਮ ਧੰਦਾ ਨਿਮੇੜ ਕੇ ਤੇ ਨਾ ਆਪਾਂ ਫੇਰ ਹੀ ਤੈਅ ਲਾਵਾਂਗੇ। ਬਸ ਜੀ, ਆਹ ਲਾਲਚ ਹੋ ਜਾਂਦਾ ਹਨਾ ਮਾੜੇ ਮਾੜੇ ਨਾਲ ਵੀ ਚਲੋ ਹੁਣ ਕਾਹਨੂੰ ਉਹ ਕੰਮ ਕਰ ਲਈਏ, ਚਲੋ ਪੈਣ ਲੱਗੇ ਆਰਾਮ ਨਾਲ, ਫਿਰ ਤੈਅ ਲਾ ਦਾਂਗੇ ਹੱਥ ਨੇ ਜਦੋਂ ਬੈਠੇ। ਲਓ ਜੀ, ਕੁਛ ਤਾਂ ਉਹ ਤੇ ਪਏ ਆ ਮੇਜ਼ ਤੇ, ਮੇਜ਼ ਭਰਿਆ ਪਿਆ ਅੱਜ ਤਾਂ, ਕੱਪੜੇ ਵੀ ਜ਼ਿਆਦੇ ਆ। ਚਲੋ ਲਾ ਲਾਂਗੇ ਆਰਾਮ ਦੇ ਨਾਲ। ਤੇ ਮੰਮੀ ਪਾਣੀ ਪਿਆਈ ਜਾਂਦੇ, ਜਸ਼ਨ ਦੇ ਡੈਡੀ ਅਚਾਰ ਪੱਟਣ ਦੀ ਤਿਆਰੀ ਆ ਪਈ ਆ ਕੁਛ। ਚਲੋ ਲਾ ਲਾਂਗੇ ਹੱਥ ਨੇ। ਦੁੱਧ ਗਰਮ ਹੋਈ ਜਾਂਦਾ, ਬਸ ਮੈਂ ਕੋਲੇ ਬਹਿ ਕੇ ਮੈਂ ਕਿਹਾ ਚਲੋ ਰਿੜਕਣੀ ਚ ਪਾਉਣ ਵਾਲਾ ਹੋ ਜੇ ਕੇ ਨਾ, ਫਿਰ ਮੈਂ ਪਾ ਕੇ ਨਾ ਉਹਦੇ 'ਚ ਰਿੜਕਣੀ 'ਚ ਜਿਹੜਾ ਪੀਣ ਵਾਲਾ ਉਹ ਕੜੀ ਜਾਊਗਾ, ਤੇ ਫਿਰ ਮੈਂ ਆਟਾ ਗੁੰਨਣ ਲੱਗ ਜਾਊਂਗੀ। ਤੇ ਮੰਮੀ ਪਿਆਈ ਜਾਂਦੇ ਆ ਪਾਣੀ। ਤੇ ਬਸ ਜੀ, ਮੈਂ ਕਿਹਾ ਨਾ ਕੰਮ ਧੰਦਾ ਕਰ ਲਈਏ, ਫੇਰ ਹੀ ਨਹਾਵਾਂਗੇ ਟੈਨਸ਼ਨ ਫਰੀ ਜੇ ਹੋ ਕੇ। ਜੀ ਮੰਮੀ ਪਾਣੀ ਪਿਆਈ ਜਾਂਦੇ ਆ।
ਇਸ ਵੇਲੇ ਤਾਂ ਨਾ ਬਸ ਜਮਾ ਹਨੇਰਾ ਹੋਣ ਲੱਗ ਜਾਂਦਾ, ਕੁਛ ਨਹੀਂ ਦੀਂਦਾ। ਮੈਂ ਕਿਹਾ ਇਸ ਵੇਲੇ ਤਾਂ ਨਾ ਇੱਕਦਮ ਦਿਨ ਛਿਪ ਜਾਂਦਾ, ਕੁਛ ਨਹੀਂ ਦੀਂਦਾ।
ਹੂੰ, ਮੇਰਾ ਤਾਂ ਫਰਕ ਪੈ ਗਿਆ।
ਹੂੰ ਟਾਈਮ ਤਾਂ ਕਿਹੜਾ ਹੋਇਆ, ਸਵਾ ਛੇ ਦਾ ਟਾਈਮ ਹੋਇਆ ਹਜੇ। ਲਓ ਜੀ, ਜਸ਼ਨ ਦੇ ਡੈਡੀ ਜਾ ਪੱਲੜ ਜਿਹਾ ਜਮੀ ਪਾਟ ਗਿਆ ਨਾ,
ਲੜਾ।
ਕਾਗਜ਼ ਬੋਦਾ ਹੋ ਗਿਆ ਨਾ।
ਧੁੱਪ ਨਾਲ।
ਦੋ ਹੀ ਟੋਕਰੇ ਕੱਢਣੇ ਕਿ ਤਿੰਨ?
ਤਿੰਨ ਚਾਰ ਇੱਕ ਹੀ ਆ।
ਇੱਕ ਹੀ ਕੱਢਣਾ ਤੇ ਇੱਕ ਤੜਕੇ ਕੱਢ ਹੀ ਦਿੰਦੇ, ਜਦੋਂ ਇੰਨੇ ਕੱਢੇ ਸੀ ਜਿੱਥੇ ਹੋਰ ਕੱਢ ਦਿੰਦੇ ਇੱਕ, ਦੁਬਾਰੇ ਦੁਬਾਰੇ ਖੋਲਣ ਨੂੰ। ਲਓ ਜੀ, ਜਸ਼ਨ ਦੇ ਡੈਡੀ ਕੱਢ ਰਹੇ ਚਾਰ। ਜਮਾ ਇਸ ਵੇਲੇ ਤਾਂ ਐ ਨੇਰ ਘੁੱਪ ਹੋ ਜਾਂਦਾ। ਸ਼ੇਰੂ, ਜਿੰਮੀ ਜਿੰਮੀ ਕਿੱਥੇ ਰਹਿੰਦਾ ਹੈ?
ਉਹਦਾ ਲਾਪਤਾ ਹੋ ਗਿਆ,
ਲਾਪਤਾ, ਪਤਾ ਹੀ ਨਹੀਂ ਕਿੱਧਰ, ਅੰਡਰਗਰਾਉਂਡ।
ਅੰਡਰਗਰਾਉਂਡ ਰਹਿਣ ਲੱਗ ਗਿਆ।
ਲਓ ਜੀ, ਇਹਦੇ ਨਾਲ ਪਰਾਲੀ ਇਕੱਠੀ ਕਰੀ ਸੀ। ਦੇਖੋ ਨਵਾਂ ਹੀ ਸੰਦ ਹੈ, ਨਵੇਂ ਤੋਂ ਨਵੇਂ ਸੰਦ ਆਉਂਦੇ ਆ। ਇਹਦੇ ਨਾਲ ਕੀ ਸਰੋਂ ਇਕੱਠੀ ਕਰ ਦਿੰਦੇ ਆ? ਸਰੋਂ ਗਮਾਰਾ ਹਨਾ। ਠੀਕ ਹੈ, ਦੇਖੋ ਜੀ ਟਰੈਕਟਰ ਮਗਰ ਪੈਂਦਾ ਇਹ। ਲਓ ਜੀ, ਉਹ ਚੋਣੇ ਪਤਾ ਨਹੀਂ ਕਿਹਦੇ ਆ ਕਿ ਇਹਨਾਂ ਦੇ ਆ ਮੰਮੀ, ਨਰਮਾ ਚੁਗਣ ਵਾਲੇ। ਬੂ ਜਮਾ ਹੀ ਨਹੀਂ ਕੁਛ ਦੀਂਦਾ ਇੱਧਰ ਤਾਂ, ਹਨੇਰ ਘੁੱਪ ਹੀ ਲੱਗਦਾ ਹੈ। ਜਾਮਣਾ ਥੱਲੇ ਤੇ ਬੇਰੀਆਂ ਥੱਲੇ ਤਾਂ ਜਮਾ ਹਨੇਰਾ ਲੱਗਦਾ। ਚਲੋ ਜੀ, ਆਪਾਂ ਵੀ ਕਰੀਏ ਦੁੱਧ ਬਾਅਦ ਦੀ ਸਾਮਾ ਸਫਾਈ, ਗੁੰਨੀਏ ਆਟਾ ਤੇ ਬਸ ਥੋੜੀ ਜਿਹੀ ਅੱਚ ਵੀ ਹੋ ਜਾਂਦੀ ਹੈ ਇਸ ਵੇਲੇ ਵੀ ਦੋ ਦੋ ਕੰਮ ਕਰਕੇ ਤੇ ਨਹਾ ਲਈਏ। ਕੁਛ ਨਰਮੇ 'ਚ ਤੁਹਾਨੂੰ ਪਤਾ ਸਾਰਾ ਦਿਨ ਖੜੀ ਲੱਤ ਜੀ ਰਹਿੰਦੇ ਆ ਹਨਾ। ਤੇ ਚਲੋ ਆਪਾਂ ਦੁੱਧ ਬਾਅਦ ਸਾਂਭ ਲਈਏ, ਜਸ਼ਨ ਆਪਣਾ ਹਜੇ ਤੱਕ ਨਹੀਂ ਆਇਆ। ਲਓ ਜੀ, ਮੈਂ ਲੱਗ ਗਈ ਆ ਰੋਟੀ ਤੇ ਬਾਕੀ ਤਾਂ ਸਾਰੇ ਨਹਾ ਲਏ ਤੇ ਮੈਂ ਹੀ ਰਹਿ ਗਈ ਇਕੱਲੀ, ਬਸ ਰੋਟੀ ਪਕਾ ਕੇ ਫੇਰ ਨਹਾਉਂਗੀ। ਤੇ ਮੰਮੀ ਫੜਾ ਦੇਣਗੇ ਪੱਕਦੀ ਪੱਕਦੀ ਡੈਡੀ ਨੂੰ ਤੇ ਜਸ਼ਨ ਦੇ ਡੈਡੀ ਨੂੰ, ਰੋਹਾ ਦੋਨਾਂ ਨੂੰ, ਦਾਦੇ ਪੋਤੇ ਨੂੰ ਰੋਟੀ। ਪਾਪੇ ਨਾਲ ਖਾਏਂਗਾ ਕਿ?
ਦੇਖੂਗਾ।
ਹੂੰ
ਆਪੇ ਨਾਲ ਹੀ ਖਾ ਲਊ।
ਠੀਕ ਹੈ। ਜਸ਼ਨ ਆਪਣਾ ਹੁਣ ਆਇਆ ਜੀ, ਡੈਡੀ ਦੁੱਧ ਪਾ ਕੇ ਆਏ ਆ ਤੇ ਹੁਣ ਵੜਿਆ ਘਰੇ ਇਹ, ਪੰਜ ਵਜੇ ਦਾ ਗਿਆ। ਹੂੰ
ਉਹ ਮਾਸੀ ਕੇ ਸੀ ਮੈਂ।
ਮਾਸੀ ਕੇ ਸੀ ਤੇ ਆਉਣਾ ਨਹੀਂ ਸੀ ਘਰੇ?
ਮੈਂ ਆਖਿਆ ਫਿਰ ਉਹ ਦੂ- ਦੂਰੀ ਵਾਲੇ ਕਿਉਂ ਗੇੜਾ ਲਾਉਣਗੇ,
ਅੱਛਾ,
ਤਾਂ ਉਦੋਂ ਹੀ ਆ ਜਾਊਂਗਾ।
ਚਲੋ ਜੀ, ਰੋਟੀ ਰੂਟੀ ਪਕਾ ਕੇ ਬਸ ਆਪਾਂ ਨਹਾਉਣਾ ਹੀ ਆ, ਨਹਾ ਕੇ ਰੋਟੀ ਖਾਵਾਂਗੇ। ਨਹਾ ਕੇ ਵੀ ਮੈਂ ਜੀ ਰੋਟੀ ਨਹੀਂ ਇਹ ਖਾਣੀ ਹੁੰਦੀ, ਨਹਾ ਕੇ ਪਹਿਲਾਂ ਮੈਂ ਵੀਡੀਓ ਪਾਉਣੀ ਹੁੰਦੀ ਆ ਆਪਦੀ, ਐਡਿਟ ਵਗੈਰਾ ਕਰਨੀ, ਥੰਬਨੇਲ ਬਣਾਉਣਾ, ਮੈਨੂੰ ਅੱਧਾ ਘੰਟਾ ਲੱਗ ਜਾਂਦਾ ਆਰਾਮ ਨਾਲ। ਤੇ ਰੋਟੀਆਂ ਉਦੋਂ ਨੂੰ ਮੇਰੀਆਂ ਠੰਡੀਆਂ ਹੋ ਜਾਂਦੀਆਂ, ਤੇ ਪਰ ਵੀਡੀਓ ਪਾ ਕੇ ਮੈਂ ਫੇਰ ਖਾਣੀ ਹੁੰਦੀ ਆ। ਤੇ ਕਿਉਂਕਿ ਇਹ ਵੀ ਜ਼ਰੂਰੀ ਹੈ ਜੀ ਕੰਮ ਹਨਾ, ਜਦੋਂ ਆਪਾਂ ਆਖਦੇ ਹੁੰਦੇ ਆ ਵੀ ਮਿਹਨਤ ਕਰਦੇ ਆ ਨਹੀਂ ਸਾਰਾ ਦਿਨ ਬਲੌਗ ਬਣਾਉਣਾ ਹਨਾ, ਥੋੜ੍ਹੀਆਂ ਥੋੜ੍ਹੀਆਂ ਵੀਡੀਓ ਬਣਾਉਣੀ, ਕਲਿੱਪਾਂ ਲਾਉਣੀਆਂ, ਫਿਰ ਵਧੀਆ ਦੇਖ ਕੇ ਉਹ ਕਰਨਾ ਹੁੰਦਾ ਵੀ ਫਿਰ ਵੀ ਕੋਈ ਵੀ ਕੁਛ ਵੀਡੀਓ 'ਚ ਕੁਛ ਬੋਲਿਆ ਨਾ ਗਿਆ ਹੋਵੇ ਗਲਤ ਮਲਤ, ਸੋਚ ਸਮਝ ਕੇ ਹਨਾ ਉਹ ਕਰਨਾ ਹੁੰਦਾ।
ਤੇ ਬਸ ਰੋਟੀਆਂ ਤਾਂ ਮੇਰੀਆਂ ਹੁਣ ਲਾ ਦੂੰਗੀ ਮੈਂ, ਪੰਦਰਾਂ ਮਿੰਟਾਂ ਦੀਆਂ ਰੋਟੀਆਂ ਲਾ ਕੇ ਰੋਟੀ ਚਲੋ ਵੀ ਆਪਾਂ ਫਿਰ ਨਹਾ ਆਵਾਂਗੇ। ਇੰਨੇ ਆਪ ਮੇਰੀ ਵੀਡੀਓ ਪੈ ਜੂਗੀ, ਅਪਲੋਡਿੰਗ ਤੇ ਲਾ ਦੂੰਗੀ। ਤੇ ਫਿਰ ਇਸ ਤੋਂ ਬਾਅਦ ਸਾਰਾ ਸੈਟਿੰਗ ਬੈਟਿੰਗ ਜਿਹੜੀ ਕਰਨੀ ਹੁੰਦੀ ਆ ਬਾਅਦ ਚ ਕਰਦੀ ਹੁੰਦੀ ਆ ਨਾ। ਤੇ ਚਲੋ ਜੀ, ਬਾਕੀ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਕਿਉਂਕਿ ਹੁਣ ਕਲੀਅਰ ਤਾਂ ਫੋਟੋ ਆਉਂਦੀ ਨਹੀਂ ਹੋਣੀ ਕਿ ਵਧੀਆ ਆਉਂਦੀ ਹੈ ਪੁੱਤ ਸਾਫ਼।
ਹੂੰ।
ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਇੱਕ ਨਾ ਹੁਣ ਨਿੱਕੀ ਨਿੱਕੀ ਮਛਰੀ ਜੀ ਬਹੁਤ ਜ਼ਿਆਦਾ ਹੋ ਗਈ, ਬਰੀਕ ਜੀ ਨਿੱਕੀ ਨਿੱਕੀ ਮਾੜੀ ਮਾੜੀ ਹੈ, ਇੰਨੀ ਜ਼ਿਆਦਾ ਆਉਂਦੀ ਆ, ਘੰਟਾ ਲਾਈਟ ਲਾ ਦੂ ਤੇ ਭਰ ਜਾਂਦਾ ਘਰ ਸਾਰਾ, ਪਤਾ ਨਹੀਂ ਕਿੱਧਰੋਂ ਆਉਂਦੀ ਆ ਹੁਣ ਇਹ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ ਤੇ ਬਾਏ ਬਾਏ ਜੀ।